ਅਗਰ ਤੁਹਾਡੀ ਇੱਕ ਦੂਜੇ ਨਾਲ ਬਹੁਤ ਚਿਕ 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 ਚਿਕ, ਹਰ ਵੇਲੇ ਕਲੇਸ਼ ਚੱਲ ਰਿਹਾ, ਬਲੌਕ ਅਨਬਲੌਕ ਚੱਲ ਰਿਹਾ, ਇੱਕ ਦੂਜੇ ਨਾਲ ਲੜਾਈਆਂ ਝਗੜੇ ਕਰ ਰਹੇ ਹੋ, ਇੱਕ ਦੂਜੇ ਨੂੰ 90 ਦਿਨ ਦਾ ਟਾਈਮ ਦੇ ਦਿਓ। 90 ਡੇਜ਼ ਨਾ ਮੁੰਡਾ ਕੁੜੀ ਨੂੰ ਮੈਸੇਜ ਕਰੇਗਾ, ਨਾ ਕੁੜੀ ਮੁੰਡੇ ਨੂੰ ਮੈਸੇਜ ਕਰੇਗੀ, ਨਾ ਇੱਕ ਦੂਜੇ ਨੂੰ ਕਾਲ ਕਰੋਗੇ, ਨਾ ਹੀ ਇੱਕ ਦੂਜੇ ਦੇ ਰਿਲੇਸ਼ਨ ਦੇ ਵਿੱਚ ਕਿਸੇ ਨਾਲ ਗੱਲ ਕਰੋਗੇ। ਕੁੜੀ ਮੁੰਡੇ ਦੇ ਘਰਦਿਆਂ ਨਾਲ ਗੱਲ ਨਹੀਂ ਕਰੇਗੀ, ਮੁੰਡਾ ਕੁੜੀ ਦੇ ਘਰਦਿਆਂ ਨਾਲ ਗੱਲ ਨਹੀਂ ਕਰੇਗਾ। ਆਊਟ ਆਫ ਟੱਚ ਹੋ ਜਾਣਾ ਹੈ 90 ਡੇਜ਼ ਦੇ ਲਈ। ਅਗਰ 90 ਡੇਜ਼ ਬਾਅਦ ਵੀ ਤੁਸੀਂ ਉਸ ਇਨਸਾਨ ਤੋਂ ਬਿਨਾਂ ਨਹੀਂ ਜੀ ਸਕਦੇ, ਡਾਇਰੈਕਟ ਜਾ ਕੇ ਉਹਨਾਂ ਨਾਲ ਗੱਲ ਕਰੋ ਕਿ I love you and I cannot live without you, let's get married. ਤੇ ਜੇ 90 ਦਿਨ ਤੁਸੀਂ ਉਹਦੇ ਬਿਨਾਂ ਕੱਟ ਲੈਂਦੇ ਹੋ, ਬਿਨਾਂ ਕਿਸੇ ਨਾਲ ਗੱਲ ਕੀਤੇ, ਫਿਰ ਉਹ ਤੁਹਾਡੇ ਲਈ ਨਹੀਂ ਬਣਿਆ, ਫਿਰ ਰਿਸ਼ਤਾ ਛੱਡ ਦਿਓ, ਫਿਰ ਨਹੀਂ ਉਹ ਬਣੇਗਾ। ਜਿੰਨੇ ਕਹਿੰਦੇ ਪਿਆਰ 'ਚ ਤਾਂ ਇਨਸਾਨ ਇੱਕ ਸੈਕਿੰਡ ਨਹੀਂ ਇੱਕ ਦੂਜੇ ਬਿਨਾਂ ਰਹਿ ਸਕਦਾ, ਤੇ ਜਿਹਨੇ 90 ਦਿਨ ਰਾਤ ਕੱਟ ਲਏ, ਕੀ ਉਹ ਤੁਹਾਨੂੰ ਪਿਆਰ ਕਰਦਾ? ਨਹੀਂ ਕਰਦਾ। ਫਿਰ ਤੇ ਆਦਤ ਹੀ ਪੈ ਜਾਂਦੀ। ਤੇ ਜਿਸ ਇਨਸਾਨ ਨੇ 90 ਦਿਨ ਤੁਹਾਡੇ ਬਿਨਾਂ ਕੱਟ ਲਏ, ਉਹ ਤੇ ਸਾਰੀ ਉਮਰ ਹੀ ਕੱਟ ਲੇਗਾ, ਉਹ ਸਟਰੋਂਗ ਬਣ। ਫਿਰ ਨਾ ਵਿਆਹ ਕਰਿਓ ਉੱਥੇ, ਫਿਰ ਤੁਹਾਡੀ ਬਹੁਤ ਵੱਡੀ ਗਲਤੀ ਹੋਈ। ਜੇ ਉਹ 90 ਦਿਨਾਂ ਦੇ ਵਿੱਚ ਆ ਗਿਆ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਯਾਰ ਅੱਗ ਲੱਗੇ 90 ਦਿਨਾਂ ਨੂੰ। ਭਾਵੇਂ ਤੁਸੀਂ ਉਹਨੂੰ ਬਲੌਕ ਕੀਤਾ, ਜਿਹੜਾ ਪਿਆਰ ਕਰਦਾ ਹੁੰਦਾ ਕਿਤੋਂ ਵੀ ਆ ਜਾਣਾ ਨਾ, ਉਹਨੇ ਪ੍ਰਗਟ ਹੋ ਜਾਣਾ, ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਣਾ। ਕੀ ਪ੍ਰੋਬਲਮ ਹੈ ਦੱਸ, ਮੈਂ ਤੇਰੇ ਨਾਲ ਰਹਿਣਾ, ਮੈਂ ਨਹੀਂ ਰਹਿ ਸਕਦਾ 90-90 ਦਿਨ ਤੇ, ਮੈਂ ਨਹੀਂ ਡਰਾਮੇ ਕਰ ਸਕਦਾ, ਮੈਂ ਤੈਨੂੰ ਪਿਆਰ ਕਰਦਾ। ਫਿਰ ਉਹਨਾਂ ਵਿਆਹ ਕਰ ਲਿਓ, ਫਿਰ ਉਹ ਇਨਸਾਨ ਤੁਹਾਡੇ ਲਈ ਕੁਝ ਵੀ ਕਰੂਗਾ।